ਪੰਜਾਬ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦਰ ਕੇਜਰੀਵਾਲ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲਣ ਦੀ ਖੁਸ਼ੀ ਪ੍ਰਗਟ ਕਰਦਿਆਂ ਆਮ ਪਾਰਟੀ ਦੇ ਵਰਕਰਾਂ ਅਤੇ ਅਹੁਦੇਦਾਰਾਂ ਦਾ ਵਿਸ਼ੇਸ਼ ਇਕੱਠ ਮੁੱਖ ਦਫ਼ਤਰ ਫਿਲੌਰ ਵਿੱਚ ਹੋਇਆ ਤੇ ਜ਼ਮਾਨਤ ਮਿਲਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ। ਇਸ ਮੌਕੇ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਅੱਜ ਹੱਕ ਸੱਚ ਦਾ ਫੈਸਲਾ ਮਾਨਯੋਗ ਸੁਪਰੀਮ ਨੇ ਦਿੱਤਾ ਹੈ, ਅਸੀਂ ਇਸ ਫੈਸਲੇ ਦੀ ਸਵਾਗਤ ਕਰਦੇ ਹਾਂ। ਇਸ ਮੌਕੇ ਤੇ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਸ਼ੰਕਰ ਸੰਧੂ, ਵੈਭਵ ਸ਼ਰਮਾ, ਗੁਰਮੁਖ ਫਲਵੋਤਾ, ਗੁਰਚਰਨ ਭਾਟੀਆ, ਸੁਦੇਸ਼ ਕੁਮਾਰ ਬਿੱਲਾ, ਕੇਵਲ ਸਿੰਘ ਪਟਵਾਰੀ, ਹਰਬੰਸ ਲਾਲ, ਭਗਵੰਤ ਸਿੰਘ ਬੀਮਾ, ਹਰਕਮਲ ਸਿੰਘ ਬੇਗਮਪੁਰਾ, ਦਵਿੰਦਰ ਚਾਹਲ, ਦੀਪਾ ਬਕਾਪਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹਟ ਹਟ ਕੇ। ਹੁਣ ਤੁਸੀਂ ਕਰਾ ਦਿਓ ਜੀ। ਚਲੋ ਜੀ, ਕਰਾਓ ਜੀ।
ਮਹਾਰਾਜ, ਆ ਦੋ ਦੋ ਹੋਰ ਲੈ ਜਾ, ਤੇਰੀ ਰੱਖ ਦੇ ਉੱਤੇ। ਉਹ ਆਈ ਜਰਾ, ਉਹ ਤੇ ਲੈ ਜਾ, ਬਾਕੀਆਂ ਲੈ ਵੀ ਰੱਖ ਲਓ ਚਾਰ ਪੰਜ। ਇਹ ਡਾਕਟਰ ਤੋਂ ਆਏ ਆ। ਚਲੋ।
ਭਾਜੀ, ਲੱਡੂ ਖਾ ਰਹੇ, ਕੀ ਕਹਿਣਾ ਚਾਹੁੰਦੇ?
ਆ ਲਓ, ਹੋਰ ਵੀ ਲਓ ਜੀ। ਲਓ ਜੀ, ਲਓ ਮਹਾਰਾਜ। ਦੋ ਦੋ ਖਾਓ, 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 ਮੁੰਡੇ, ਖਾ ਲਓ।
ਦੇਖੋ, ਗੱਲ ਇਸ ਤਰ੍ਹਾਂ ਆ ਵੀ ਅੱਜ ਸਾਡੇ ਸੁਪਰੀਮੋ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਕੋਰਟ ਨੇ ਜਿਹੜੀ ਹੈਗੀ ਆ ਅੱਜ ਜ਼ਮਾਨਤ ਦਿੱਤੀ ਹੈਗੀ ਆ। ਆਮ ਆਦਮੀ ਪਾਰਟੀ ਦਾ ਹਮੇਸ਼ਾ ਹੀ ਕੋਰਟ ਤੇ ਬਹੁਤ ਵੱਡਾ ਭਰੋਸਾ ਰਿਹਾ ਆ। ਕੋਰਟ ਦੇ ਹਰ ਫੈਸਲੇ ਦੇ ਫੁੱਲ ਚੜਾਉਂਦੇ ਆ। ਅੱਜ ਹੱਕ ਤੇ ਸੱਚ ਦੀ ਜਿਹੜੀ ਆ ਉਹ ਜਿੱਤ ਹੋਈ ਆ। ਇਹ ਜਿੱਤ ਜਿਹੜੀ ਹੈ ਲੋਕਾਂ ਦੀ ਜਿੱਤ ਆ। ਲੋਕਾਂ ਨੂੰ ਪਤਾ ਆ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮੋਦੀ ਆ ਉਹ ਤਾਨਾਸ਼ਾਹੀ ਰਵੱਈਆ ਅਪਣਾ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਸਾਡੇ ਨੇਤਾਵਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੀ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਦੇਖਿਆ ਸਤਿੰਦਰ ਜੈਨ ਨੂੰ ਜੇਲ੍ਹ ਦੇ ਵਿੱਚ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਨੂੰ, ਫਿਰ ਸੰਜੇ ਸਿੰਘ ਜੀ ਨੂੰ, ਫਿਰ ਸਾਡੇ ਸੁਪਰੀਮੋ ਮਾਨਯੋਗ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਭੇਜਿਆ। ਪਰੰਤੂ ਨਿਆਂਪਾਲਿਕਾ ਬਹੁਤ ਹੀ ਸਰਵੱਚ ਤੇ ਉੱਚ ਆ, ਬਹੁਤ ਹੀ ਵੱਡਾ ਜਿਹੜਾ ਹੈਗਾ ਉਸ ਦੇ ਸਾਹਮਣੇ ਜਿਹੜਾ ਹੈਗਾ ਅਸੀਂ ਨਤਮਸਤਕ ਹੁੰਦੇ। ਉਹਨਾਂ ਦਾ ਫੈਸਲਾ ਜਿਹੜਾ ਹੈਗਾ ਬਹੁਤ ਹੀ ਵੱਡਾ ਹੋਇਆ ਹੈ ਔਰ ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ ਔਰ ਮੋਦੀ ਦੇ ਤਾਨਾਸ਼ਾਹੀ ਰਵੱਈਏ ਨੂੰ ਜਿਹੜੀ ਹੈਗੀ ਆ ਇਹ ਬਹੁਤ ਹੀ ਵੱਡੀ ਸੱਟ ਲੱਗੀ ਹੈ। ਸੋ ਹਮੇਸ਼ਾ ਹੀ ਸਾਡੇ ਸੁਪਰੀਮੋ ਕਹਿੰਦੇ ਆਏ ਆ ਕਿ ਸਾਡਾ ਜਿਹੜਾ ਹੈਗਾ ਕਰਪਸ਼ਨ ਦੇ ਨਾਲ 36 ਦਾ ਅੰਕੜਾ ਹੈਗਾ, ਅਸੀਂ ਕਰਪਸ਼ਨ ਨੂੰ ਜਿਹੜਾ ਹੈ ਖਤਮ ਕਰਨ ਦੇ ਨਾਲ ਬੀੜਾ ਚੁੱਕਿਆ ਆ। ਸੋ ਇਹ ਮਨਘੜਤ ਕਹਾਣੀਆਂ ਬਣਾ ਕੇ, ਕੋਈ ਪ੍ਰੂਫ ਨਹੀਂ ਸੀ, ਈਡੀ ਦਾ ਸਹਾਰਾ, ਸਿਰਫ ਈਡੀ ਜਿਹੜੀ ਹੈਗੀ ਆ ਇਸੇ ਕੰਮ ਲਈ ਜਿਹੜਾ ਹੈ ਮੋਦੀ ਸਰਕਾਰ ਵਰਤ ਰਹੀ ਹੈ। ਸੋ ਅੱਜ ਲੋਕਾਂ ਦੀ ਜਿੱਤ ਹੋਈ ਆ, ਹੱਕ ਸੱਚ ਦੀ ਜਿੱਤ ਹੋਈ ਆ। ਅਸੀਂ ਅੱਜ ਜਿਹੜਾ ਹੈਗਾ ਇੱਥੇ ਫਿਲੌਰ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਸਾਡੇ ਸਤਿਕਾਰਤ ਇੱਥੇ ਸਾਰੇ ਹੀ ਸਮੂਹ ਲੀਡਰ ਸਾਹਿਬਾਨ ਇਕੱਠੇ ਆ, ਵਲੰਟੀਅਰ ਸਾਹਿਬਾਨ, ਅਸੀਂ ਜਿਹੜਾ ਹੈਗਾ ਲੱਡੂ ਵੰਡ ਕੇ, ਲੱਡੂ ਖਵਾ ਕੇ ਲੋਕਾਂ ਨੂੰ ਖੁਸ਼ੀ ਦਾ ਇਜ਼ਹਾਰ ਕੀਤਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਸਾਂਝੀਆਂ ਹੋਣ ਜਾ ਰਹੀਆਂ। ਬਹੁਤ ਬਹੁਤ ਧੰਨਵਾਦ।